ਇਹ ਵੱਲੋਂ ਤੇ ਤੁਸੀਂ ਵੀ ਇੱਥੇ ਸੀ ਸਰ, ਡੀਐਸਪੀ ਸਾਹਿਬ ਸੁਖਵਿੰਦਰ, ਇਹਨਾਂ ਵੱਲੋਂ ਨਾਕਾ ਲਾਇਆ ਹੋਇਆ ਸੀ, ਸਪੈਸ਼ਲ ਚੈਕਿੰਗ ਚੱਲ ਰਹੀ ਸੀ ਤੇ ਉਹਦੇ 'ਚ ਇੱਥੇ ਇਹ ਇੱਕ ਸਿਆਜ਼ ਕਾਰ ਜਿਹੜੀ ਆ, ਤੁਸੀਂ ਕਾਰ ਦੇਖਦੇ ਆ, ਇਹ ਕਾਰ ਉਹਨਾਂ ਨੇ ਨਾਕਾ ਤੋੜਦੇ ਹੋਏ ਉੱਥੋਂ ਲੜਾ ਲਈ।
ਭਾਜੀ, ਇੱਕ ਮਿੰਟ ਨੀਚੇ ਕਰੋ।
ਜਦੋਂ ਇਹਨਾਂ ਨੇ ਇਸ਼ਾਰਾ ਕਰਕੇ ਰੋਕਣ ਨੂੰ ਕਿਹਾ, ਉਹਨਾਂ ਨੇ ਫੋਲੋ ਕੀਤਾ। ਬਹੁਤ ਤੇਜ਼ ਰਫ਼ਤਾਰ ਆਉਂਦਾ, ਮਤਲਬ ਡੇਂਜਰਸਲੀ ਚਲਾਉਂਦਾ। ਇੱਥੇ ਇੱਧਰ ਵੜ ਕੇ ਇੱਥੇ ਇੰਟਰਸੈਪਟ ਜਦੋਂ ਕੀਤਾ ਇਹਨਾਂ ਨੇ ਤੇ ਉਹ ਬਾਹਰ ਨਿਕਲਦੇ ਸਾਰ ਹੀ ਉਹਨੇ ਫਾਇਰਿੰਗ ਕੀਤੀ ਪੁਲਿਸ ਤੇ, ਜੋ ਕਿ ਮਤਲਬ ਬਚਤ ਰਹਿ ਗਈ, ਸਾਡੇ ਕਿਸੇ ਮੁਲਾਜ਼ਮ ਦੇ ਨਹੀਂ ਵੱਜੀ, ਗੱਡੀ ਦੇ ਵੱਜੀ ਉਹ। ਤੇ ਉਹ ਜਵਾਬੀ ਫਾਇਰ 'ਚ ਉਹ ਜ਼ਖਮੀ ਹੋ ਗਿਆ ਤੇ ਉਹਨੂੰ ਹਸਪੀਟਲ ਦਾਖਲ ਕਰਾਇਆ। ਤੇ ਇਸੇ ਦੌਰਾਨ ਜਿਹੜੇ ਇਹਦੇ ਕੋਲ ਬਾਹਰ ਡਿੱਗੀ, ਇਹਦੇ ਕੋਲ ਹੈਰੋਇਨ ਮਿਲੀ ਤੇ ਉਹ ਇਹਨਾਂ ਨੇ ਸਾਰੀ ਚੈੱਕ ਕੀਤੀ, 2 ਕਿਲੋ 114 ਗ੍ਰਾਮ ਹੈਰੋਇਨ ਜਿਹੜੀ ਰਿਕਵਰ ਹੋਈ ਹੈ ਇਸ ਤੋਂ। ਤੇ ਇਹ ਇਹਨਾਂ ਨੇ ਉਸ ਦਾ ਰਿਕਾਰਡ ਚੈੱਕ ਕੀਤਾ ਜੀ,
ਸਰ।
ਉਹ ਰਿਕਾਰਡ ਚੈੱਕ ਕੀਤਾ ਇਹਨਾਂ ਨੇ, ਉਸ ਤੋਂ ਪਹਿਲਾਂ ਵੀ ਪਰਚੇ ਦਰਜ ਹੈ ਐਨਡੀਪੀਐਸ।
ਸਰ, ਕੌਣ ਸੀਗਾ, ਪਤਾ ਲੱਗਿਆ ਜੀ ਕਿੱਥੇ ਦਾ ਸੀਗਾ ਜੀ?
ਹਾਂ, ਕਿੱਥੋਂ ਦਾ ਨਸ਼ਾ ਤਸਕਰ ਹੈ, ਕੌਣ?
ਇਹ ਬਲਜਿੰਦਰ ਸਿੰਘ ਹੈ ਜੀ, ਏਲੀਅਸ ਲਾਡੀ, ਸਨ of Joginder Singh, ਚੱਕੀ ਵਾਲੀ ਗਲੀ ਧਰਮਕੋਟ ਦਾ ਹੈ, ਕੋਟਲੀ ਸਿੰਘਾਂ ਦਾ।
ਸਰ, ਪਤਾ ਲੱਗਿਆ ਕੁਛ ਕਿੱਥੇ ਨੇ ਦੇਣੀ ਸੀ, ਕੀ ਕਰਨਾ ਸੀ ਸਰ?
ਇਹ ਤਾਂ ਹਜੇ ਪੁੱਛਗਿੱਛ ਕਰਾਂਗੇ ਜੀ।
ਸਰ, ਇੱਕੋ ਹੀ ਸੀ ਬਦਮਾਸ਼ੀ ਗੱਡੀ 'ਚ?
ਇੱਕੋ ਹੀ ਸੀ ਜੀ ਹਜੇ ਤੱਕ। ਜੇ ਹੁਣ ਪਿੱਛੇ ਕੋਈ ਲਾਹ ਲੂ ਆਇਆ ਹੋਵੇ ਤਾਂ ਕਹਿ ਨਹੀਂ ਸਕਦੇ, ਬਟ ਜਿਵੇਂ ਇਹਨਾਂ ਨੂੰ ਫੋਲੋ ਕੀਤਾ ਤੇ ਗੱਡੀ ਦੇ ਸ਼ੀਸ਼ੇ ਵੀ ਉਹ ਕਾਲੇ ਕਰੀ ਬੈਠਾ, ਉਹ ਕੋਈ ਫਿਲਮ ਫੁਲਮ ਜੀ ਲਾਈ ਹੈ ਤੇ ਉਦੋਂ ਤਾਂ ਇੱਥੇ ਹੀ ਨਿਕਲਿਆ।
ਸਰ, ਕੀ ਇਹ
ਸਰ, ਨਸ਼ਾ ਤਸਕਰ ਹੀ ਕਹਿ ਸਕਦੇ ਇਹਨੂੰ?
ਹਾਂ, ਨਸ਼ਾ ਤਸਕਰ ਹੈ ਜੀ ਉਹ ਤਾਂ। ਉਹਦੇ ਕੋਲੋਂ ਇੰਨੀ ਭਾਰੀ ਮਾਤਰਾ 'ਚ ਹੈਰੋਇਨ ਬਰਾਮਦ ਹੋਈ ਹੈ। ਦੋ
ਸਰ, ਖਾਸ ਸੂਚਨਾ ਦੇ ਆਧਾਰ ਤੇ ਜਿਹੜਾ ਨਾਕਾਬੰਦੀ ਕੀਤੀ ਹੋਈ ਸੀ,
ਸਰ,
ਨਾਕਾਬੰਦੀ ਸਾਡੀ ਕੀਤੀ ਹੋਈ ਸੀ ਜੀ ਇਹਨਾਂ।
ਰੂਟੀਨ ਚੈਕਿੰਗ ਸੀ, ਕੀ ਸੀ?
ਹਾਂਜੀ ਹਾਂਜੀ ਹਾਂਜੀ, ਸ਼ੱਕੀ ਮੁਲਜ਼ਮ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਜੀ ਇਸ ਨਸ਼ਾ ਤਸਕਰ ਨੂੰ?
ਉਹ ਹਜੇ ਪਤਾ ਨਹੀਂ, ਇਹਨਾਂ ਨੇ ਅੱਗੇ ਫਾਇਰ ਕੀਤੇ ਉਹ, ਪਰ ਉਹਨੂੰ ਹਸਪੀਟਲ 'ਚ ਹੈ, ਇਲਾਜ ਹੋ ਰਿਹਾ।
ਉਹਨੇ ਕੋ ਸਰ ਕਿੰਨੇ ਕੁ ਫਾਇਰ ਕੀਤੇ ਆ ਜੀ ਦੋਨੋਂ ਪਾਸੋਂ, ਕਿੰਨੇ ਫਾਇਰ ਸੀ?
ਉਹਨਾਂ ਨੇ ਤਿੰਨ ਫਾਇਰ ਕੀਤੇ ਇਹਨਾਂ ਦੇ ਦੱਸਣ ਮੁਤਾਬਕ ਹਜੇ, ਜਿਹੜੇ ਤਿੰਨ ਫਾਇਰ ਕੀਤੇ ਪੁਲਿਸ ਵਾਲੇ।
ਠੀਕ ਹੈ।